ਜਿੱਥੇ ਅਸੀਂ R S S ਦੇ ਸਮੇਂ ਦੀ, R S S ਦੇ ਖਤਮ ਹੋਣ ਦੀ ਗਿਣਤੀ ਕਰਨੀ ਸ਼ੁਰੂ ਕਰ ਰਹੇ ਹਾਂ ਕਿ R S S ਦਾ ਖਾਤਮਾ ਹੁਣ ਡੇਢ ਸਾਲ ਦੇ ਵਿੱਚ ਵਿੱਚ। ਇਹ ਇਹਦੇ ਤੇ ਲਗਾਤਾਰ ਤੁਸੀਂ ਕੰਮ ਕਰਨਾ, ਇਹਦੇ ਤੇ ਪਹਿਰਾ ਦੇਣਾ। ਤੁਸੀਂ ਤੁਸੀਂ ਦਿਨ ਗਿਣਨੇ ਸ਼ੁਰੂ ਕਰ ਦਿਓ ਤੇ ਉਹਦੇ ਨਾਲ ਹੀ ਸਿੱਖਾਂ ਨੂੰ ਹੋਰ ਨਵੀਆਂ ਚੁਣੌਤੀਆਂ ਪੇਸ਼ ਆਉਣਗੀਆਂ, ਵੰਗਾਰਾਂ ਪੇਸ਼ ਆਉਣਗੀਆਂ। ਕਈ ਵਾਰੀ ਐਦਾਂ ਹੁੰਦਾ ਕਿ ਜਿਹੜਾ ਕੋਈ ਜੰਤਰ ਹੁੰਦਾ ਨਾ, ਉਸ ਨੂੰ ਚਾਬੀ ਤਾਂ ਦੇ ਦਿੱਤੀ ਜਾਂਦੀ ਹੈ ਤੇ ਚਾਬੀ ਗੁੰਮ ਜਾਂਦੀ ਹੈ। ਚਾਬੀ ਹੈ R S S. ਚਾਬੀ ਟੁੱਟ ਜਾਣੀ ਹੈ, ਚਾਬੀ ਮਰ ਰਹੀ ਹੈ, ਚਾਬੀ ਨੇ ਗਵਾਚ ਜਾਣਾ, ਚਾਬੀ ਦਾ ਪਤਾ ਹੀ ਨਹੀਂ ਲੱਗਣਾ ਕਿੱਧਰ ਗਈ, ਪਰ ਉਹ ਜੰਤਰ ਚੱਲ ਰਿਹਾ। ਉਹ ਜੰਤਰ ਨੂੰ ਜੰਤਰ ਇੱਕ ਐਦਾਂ ਦਾ ਐਲਗੋਰਿਦਮ ਕੌਮਾਂਤਰੀ ਪੱਧਰ ਦੇ ਉੱਤੇ, ਜਿਹੜੇ I T sector ਦੇ ਵਿੱਚ ਕੰਮ ਕਰਦੇ ਨੇ, ਨੈਟਵਰਕਿੰਗ 'ਚ ਕੰਮ ਕਰਦੇ ਨੇ, ਉਹਨਾਂ ਨੂੰ ਪਤਾ ਹੋਊਗਾ ਕਿ ਐਲਗੋਰਿਦਮ ਸੈੱਟ ਹੋ ਚੁੱਕਿਆ ਸਿੱਖਾਂ ਦੇ ਖਿਲਾਫ ਕੌਮਾਂਤਰੀ ਪੱਧਰ ਦੇ ਉੱਤੇ, ਉੱਪਰੋਂ ਉੱਪਰਲੇ ਲੈਵਲ ਤੋਂ ਲੈ ਕੇ ਥੱਲੜੇ ਲੈਵਲ ਤੱਕ। ਇਸ ਦੇ ਦਰਸ਼ਨ ਸਾਨੂੰ ਹੋਏ ਨੇ ਭਾਈ ਜਿਹੜਾ ਮੁੰਡਾ ਆਪਣਾ ਹਰਜਿੰਦਰ ਸਿੰਘ ਤੋਂ ਐਕਸੀਡੈਂਟ ਹੋਇਆ ਉਹਦੇ ਤੋਂ। ਹਰਦੀਪ ਸਿੰਘ ਪੁਰੀ ਉਹਦੇ 'ਚ ਇੱਕ ਇੱਕ ਪੁਆਇੰਟ ਹੈ। ਅੱਗੇ ਆਉਣ ਵਾਲੇ ਦਿਨਾਂ ਵਿੱਚ ਹੋਰ ਹੋਣਾ, ਬਹੁਤ ਕੁਝ ਹੋਣਾ। ਸਿੱਖਾਂ ਦੇ ਜਿਹੜੇ ਉਸ ਉੱਥੇ ਪੰਜਾਬ ਦੇ ਵਿੱਚ ਲੀਡਰ ਨੇ, ਜਥੇਦਾਰ ਨੇ, ਉਹਨਾਂ ਦੇ ਨਾਮ ਵੀ ਉਸ ਤਰੀਕੇ ਨਾਲ ਅੱਗੇ ਆਉਣਗੇ। ਕੌਮਾਂਤਰੀ ਪੱਧਰ ਦੇ ਉੱਤੇ ਸਿੱਖਾਂ ਦੇ ਖਿਲਾਫ ਇੱਕ ਅਜਿਹਾ ਜ਼ਹਿਰ ਭਰਪੂਰ ਜਿਹੜਾ ਹੈ ਪ੍ਰਚਾਰ ਹੋਊਗਾ, ਉਹਦਾ ਤੁਸੀਂ ਜਾਂ ਅਸੀਂ ਕਿਵੇਂ ਮੁਕਾਬਲਾ ਕਰਾਂਗੇ? ਇਹਦੇ ਲਈ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ। ਅਸੀਂ ਅਸੀਂ ਤਾਂ ਤਿਆਰ ਹਾਂ, ਸਾਡੀ ਜਦੋਜਹਿਦ ਹੀ ਇਹ ਹੈ, ਅਸੀਂ ਤਾਂ ਸ਼ੁਰੂ ਤੋਂ ਹੀ ਇਸ ਤਰੀਕੇ ਨਾਲ ਲੱਗੇ ਹੋਏ ਹਾਂ। ਪਰ ਮੈਂ ਤੁਹਾਨੂੰ ਚੇਤਾ ਰਿਹਾ।